ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਬਹੱਤਰ ਘੰਟੇ ਯਾਨੀ ਕਿ ਤੀਹ ਅਪ੍ਰੈਲ ਤੱਕ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਪੰਜਾਬ ਦੀ ਗੱਲ ਕਰਾਂਗੇ ਪਲੱਸ ਨਾਲ ਲੱਗਦੇ ਖੇਤਰਾਂ ਦੀ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਤਸਵੀਰਾਂ ਤੇ। ਤੇ ਲਗਭਗ ਸਵੇਰ ਦੇ ਦਸ ਕੁ ਵਜਣ ਜਾ ਰਿਹਾ, ਪੌਣੇ ਦਸ ਦਾ ਟਾਈਮ ਹੋ ਰਿਹਾ ਤੇ ਸਤਾਈ ਅਪ੍ਰੈਲ ਦੀ ਸਵੇਰ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਲਗਭਗ ਮੌਸਮ ਸਾਫ਼ ਹੀ ਰਹੇਗਾ ਜੀ ਪੰਜਾਬ ਦੇ ਵਿੱਚ। ਬੀਤੇ ਚੌਵੀ ਘੰਟਿਆਂ ਦੇ ਵਿੱਚ ਇੱਕ ਹਲਕਾ ਜਿਹਾ ਟੁੱਟਵਾਂ ਜਿਹਾ ਸਿਸਟਮ ਆਇਆ ਸੀ, ਜਿਹੜਾ ਕਿ ਰਾਜਸਥਾਨ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਹਰਿਆਣਾ ਦੇ ਉੱਪਰ ਦੀ ਲੰਘਦਾ ਹੋਇਆ ਇਸ ਵੇਲੇ ਯੂਪੀ ਦੇ ਬਹੁਤੇ ਭਾਗਾਂ ਦੇ ਵਿੱਚ ਸਰਗਰਮ ਹੈ ਤੇ ਕਿਤੇ ਨਾ ਕਿਤੇ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਆਉਂਦੇ ਘੰਟਿਆਂ ਦੇ ਦਰਮਿਆਨ ਯੂਪੀ ਦੇ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਪੱਛਮੀ ਖੇਤਰਾਂ ਦੇ ਵਿੱਚ ਬਹੁਤੇ ਆਸਾਰ ਹੋਣਗੇ। ਪੰਜਾਬ ਦੇ ਵਿੱਚ ਬੱਦਲਵਾਈ ਦੇ ਨਾਲ ਲਗਭਗ ਬਠਿੰਡਾ, ਮਾਨਸਾ, ਸੰਗਰੂਰ ਇਹਨਾਂ ਖੇਤਰਾਂ ਦੇ ਉੱਪਰ ਬੱਦਲਵਾਈ ਕੱਲ੍ਹ ਲੰਘਦੀ ਹੋਈ ਸਿਸਟਮ ਅੱਗੇ ਲੰਘ ਗਿਆ। ਪੰਜਾਬ ਦੇ ਕਿਤੇ ਵੀ ਕੋਈ ਖੇਤਰਾਂ ਦੇ ਵਿੱਚ ਕਣੀਆਂ ਜਾਂ ਮੀਂਹ ਵਾਲਾ ਸਬੱਬ ਇੱਦਾਂ ਦਾ ਨਹੀਂ ਬਣਿਆ। ਸੋ ਇਸ ਲਈ ਮੌਸਮ ਸਾਫ਼ ਹੋ ਚੁੱਕਾ ਜੀ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ, ਪੰਜਾਬ ਦੇ ਵੀ ਬਹੁਤੇ ਭਾਗਾਂ ਦੇ ਵਿੱਚ, ਲਹਿੰਦੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਤੇ ਆਉਂਦੇ ਦੋ ਤਿੰਨ ਦਿਨ ਮੌਸਮ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਪਾਰਾ ਚੜ੍ਹ ਰਿਹਾ ਜੀ, ਤਾਪਮਾਨ ਚਾਲੀਆਂ ਤੋਂ ਪਾਰ ਜਾ ਚੁੱਕੇ ਨੇ ਬਹੁਤੇ ਖੇਤਰਾਂ ਦੇ ਵਿੱਚ। ਪੰਜਾਬ ਦੀ ਗੱਲ ਕਰੀਏ ਤੇ ਤਰਤਾਲੀ ਚੁਤਾਲੀ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਸੀ ਤੇ ਮੈਕਸੀਮਮ ਟੈਂਪਰੇਚਰ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਚਾਲੀਆਂ ਨੂੰ ਟੱਚ ਕਰ ਚੁੱਕੇ ਨੇ। ਹਰਿਆਣਾ ਦੇ ਵਿੱਚ ਵੀ ਚਾਲੀਆਂ ਤੋਂ ਪਾਰ ਟੈਂਪਰੇਚਰ ਜਾ ਚੁੱਕੇ ਨੇ ਤੇ ਮੈਕਸੀਮਮ ਜਿਹੜੇ ਆ ਚਾਲੀਆਂ ਦੇ ਲਾਗੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਚੱਲ ਰਹੇ ਨੇ। ਸੋ ਉੱਤਰ ਪੱਛਮ ਦੀਆਂ ਹਵਾਵਾਂ ਬਹੁਤੇ ਖੇਤਰਾਂ ਦੇ ਵਿੱਚ ਰੁਮਕ ਰਹੀਆਂ ਨੇ, ਕਿਤੇ ਹਲਕੀ ਕਿਤੇ ਦਰਮਿਆਨੀ ਰਫ਼ਤਾਰ ਤੇ। ਗਰਮ ਲੋ ਹੈ ਜੀ, ਗਰਮ ਹਵਾਵਾਂ ਨੇ, ਜਿਹਦੇ ਨਾਲ heatwave ਦੇ ਅਲਰਟ ਵੀ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਸੋ ਆਉਂਦੇ ਦੋ ਤਿੰਨ ਦਿਨ ਗਰਮ ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ, ਮੌਸਮ ਵੀ ਗਰਮ ਰਹੇਗਾ ਤੇ ਇਹ ਗਰਮ ਹਵਾ ਚੱਲਣ ਕਰਕੇ ਟੈਂਪਰੇਚਰ ਦੇ ਵਿੱਚ ਵਾਧਾ ਹਾਲੇ ਜਾਰੀ ਰਹੇਗਾ। ਤਰਤਾਲੀ ਚੁਤਾਲੀ ਪੰਤਾਲੀ ਤੱਕ ਟੈਂਪਰੇਚਰ ਹੈ ਜਿਹੜੇ ਟੱਚ ਕਰ ਸਕਦੇ ਨੇ ਆਉਂਦੇ ਅਠਤਾਲੀ ਬਹੱਤਰ ਘੰਟਿਆਂ ਦੇ ਦਰਮਿਆਨ। ਇੱਕ ਪੱਛਮੀ ਸਿਸਟਮ ਜਿਹੜਾ ਕਿ ਇੱਕ ਤਰੀਕ ਤੋਂ ਸਰਗਰਮ ਹੋਣ ਜਾ ਰਿਹਾ ਮਈ ਦੇ ਪਹਿਲੇ ਦਿਨਾਂ ਦੇ ਦਰਮਿਆਨ, ਇੱਕ ਦੋ ਤਿੰਨ ਚਾਰ ਇਹਨਾਂ ਦਿਨਾਂ ਦੇ ਵਿੱਚ ਪਹਿਲਾ ਸਿਸਟਮ ਆਵੇਗਾ, ਪੰਜ ਛੇ ਸੱਤ ਅੱਠ ਦੋਨੋਂ ਦੂਜਾ ਸਿਸਟਮ ਇਹਨਾਂ ਦਿਨਾਂ ਦੇ ਵਿੱਚ ਆਵੇਗਾ। ਦੋਨੋਂ ਸਿਸਟਮ ਉਸੇ ਤਰ੍ਹਾਂ ਸਟੈਂਡ ਬਾਏ ਨੇ, ਐਜ਼ it ਉਸੇ ਤਰ੍ਹਾਂ ਆ ਰਹੇ ਆ ਜਿਵੇਂ ਕਿ ਸਾਨੂੰ ਅਪਡੇਟ ਦਿੰਦੇ ਆ ਰਹੇ ਹਾਂ ਤੇ ਦੋਨੋਂ ਸਿਸਟਮ ਤਗੜਾ ਹਨੇਰ ਝੱਖੜ ਚਲਾਉਣਗੇ। ਇਸ ਲਈ ਕਿਸਾਨ ਵੀਰਾਂ ਨੂੰ ਅਸੀਂ ਪਹਿਲਾਂ ਵੀ ਇਹ ਅਪਡੇਟ ਦਿੱਤੀ ਸੀ ਕਿ ਆਪਣਾ ਅਗਾਊਂ ਪ੍ਰਬੰਧ ਤੁਸੀਂ ਕਰ ਸਕਦੇ ਆ, ਕਿਉਂਕਿ ਪਹਿਲੇ ਦਸ ਦਿਨਾਂ ਦੇ ਦਰਮਿਆਨ ਤਗੜਾ ਹਨੇਰ ਝੱਖੜ ਪਲੱਸ ਗੜੇਮਾਰ ਪਲੱਸ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਫਿਲਹਾਲ ਇਹਨਾਂ ਸਿਸਟਮਾਂ ਬਾਰੇ ਆਪਾਂ ਫੇਰ ਗੱਲ ਕਰਾਂਗੇ। ਸੋ ਅਗਲੇ ਚਾਰ ਦਿਨਾਂ ਦੇ ਲਈ ਅਲਰਟ 'ਤੇ ਨੇ ਜੀ ਪੰਜਾਬ ਦੇ ਲਗਭਗ ਕਹਿ ਲਈਏ ਪਚਾਸੀ ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਜਿਹੜੇ Yellow ਅਲਰਟ ਨੇ heatwave ਦੇ ਜਾਰੀ ਕੀਤੇ ਗਏ ਨੇ। heatwave ਚੱਲਣ ਦੇ ਆਸਾਰ ਨੇ ਤੇ ਤਿੰਨ ਚਾਰ ਦਿਨ ਹਾਲੇ ਗਰਮੀ ਤੋਂ ਕੋਈ ਰਾਹਤ ਨਹੀਂ ਹੈ। ਧੰਨਵਾਦ।